ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਡੇ ਮਹਾਨ ਗੁਰੂ ਸਾਹਿਬਾਨ ਜੀ ਬੋਲਦੇ ਹਨ। ਸਾਡੇ ਸਾਰੇ ਹੀ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਸਾਡੇ ਘਟ ਦੇ ਅੰਦਰ ਹੈ, ਜੋ ਕਿ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਡੇ ਅੰਦਰ ਪ੍ਰਗਟ ਹੁੰਦਾ ਹੈ, ਫਿਰ ਹੀ ਉਸ ਨਾਮ ਦਾ ਸਿਮਰਨ ਕੀਤਾ ਜਾਂਦਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਉਸ ਅੰਦਰਲੇ ਨਾਮ ਦਾ ਸਿਮਰਨ ਕਰਦਾ ਹੈ, ਉਹ ਹੀ ਸਭ ਤੋਂ ਅਮੀਰ ਹੈ। ਪਹਿਲਾਂ ਅਸੀਂ ਉਸ ਅੰਦਰਲੇ ਨਾਮ ਬਾਰੇ ਜਾਣਦੇ ਹਾਂ। 539 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤਿਗੁਰੂ ਅਲਖ ਲਖਾਏ ਰਾਮ। ਕਿ ਉਹ ਈਸ਼ਵਰ ਦਾ ਜੋ ਸੱਚਾ ਨਾਮ ਹੈ, ਉਹ ਸਾਡੇ ਘਟ ਦੇ ਅੰਦਰ ਹੈ ਤੇ ਉਸ ਨੂੰ ਇੱਕ ਪੂਰਾ ਸੰਤ ਸਾਧੂ, ਉਸ ਨੂੰ ਇੱਕ ਪੂਰਾ ਸੰਤ ਸਾਧੂ ਸਾਡੇ ਅੰਦਰ ਪ੍ਰਗਟ ਕਰਦਾ ਹੈ। ਇੱਕ ਪੂਰੇ ਸੰਤ ਸਾਧੂ ਦੀ ਸਾਡੇ ਗੁਰੂ ਸਾਹਿਬਾਨਾਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਾਡੇ ਗੁਰੂਆਂ ਦੇ ਦੁਆਰਾ ਇੱਕ ਪੂਰੇ ਸੰਤ ਸਾਧੂ ਦੀ ਸਾਨੂੰ ਨਿਸ਼ਾਨੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੱਸੀ ਹੈ। 1290 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਕਿ ਜੋ ਸਾਡੇ ਘਰ ਦੇ ਅੰਦਰ, ਜੋ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਸਾਨੂੰ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਤਿਗੁਰੂ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਤ ਪੁਰਖ ਜਿਨ ਜਾਣਿਆ, ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ, ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ ਤੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਤਿਗੁਰੂ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 1026 ਅੰਗ ਤੇ ਗੁਰੂ ਸਾਹਿਬ ਜੀ ਕਹਿੰਦੇ ਹਨ, ਦੇਹੀ ਅੰਦਰ ਨਾਮ ਨਿਵਾਸੀ, ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਕਿ ਉਹ ਈਸ਼ਵਰ ਦਾ ਸੱਚਾ ਨਾਮ ਸਾਡੀ ਦੇਹ ਦੇ ਅੰਦਰ ਹੈ ਤੇ ਉਹ ਅਬਿਨਾਸੀ ਪੁਰਖ ਵੀ ਸਾਡੇ ਅੰਦਰ ਹੀ ਬੈਠਾ ਹੋਇਆ ਹੈ। ਅੱਗੇ 1242 ਅੰਗ ਤੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਨਾਮ ਨਿਰੰਜਨ ਅਲਖ ਹੈ, ਨਾਮ ਨਿਰੰਜਨ ਅਲਖ ਹੈ ਕਿਉ ਲਖਿਆ ਜਾਈ, ਨਾਮ ਨਿਰੰਜਨ ਨਾਲ ਹੈ ਕਿਉ ਪਾਈਏ ਭਾਈ, ਨਾਮ ਨਿਰੰਜਨ ਵਰਤਦਾ ਰਵਿਆ ਸਭ ਥਾਈ, ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ, ਗੁਰ ਪੂਰੇ ਤੇ ਪਾਈਏ ਹਿਰਦੇ ਦੇਹ ਦਿਖਾਈ। ਇੱਥੇ ਵੀ ਸਾਡੇ ਗੁਰੂਆਂ ਨੇ ਇੱਕ ਪੂਰੇ ਗੁਰੂ ਦੀ, ਇੱਕ ਪੂਰੇ ਗੁਰੂ ਸੰਤ ਸਾਧੂ ਸਤਿਗੁਰੂ ਦੀ ਗੱਲ ਕੀਤੀ ਹੈ। ਗੁਰ ਪੂਰੇ ਤੇ ਪਾਈਏ ਹਿਰਦੇ ਦੇਹ ਦਿਖਾਈ। ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਜਿਸ ਦੀ ਨਿਸ਼ਾਨੀ, ਜਿਸ ਦੀ ਕਸਵੱਟੀ ਅਸੀਂ ਆਪ ਜੀ ਨੂੰ ਪਿੱਛੇ ਦੱਸੀ ਹੈ ਕਿ ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਕਿ ਸਤਿਗੁਰੂ ਉਹ ਹੁੰਦਾ ਹੈ ਕਿ ਜੋ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਉਸ ਸਤਿਗੁਰੂ ਦੇ, ਉਸ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਹੀ ਉਹ ਨਾਮ ਸਾਡੇ ਅੰਦਰ ਪ੍ਰਗਟ ਹੁੰਦਾ ਹੈ। ਨਾਮ ਨਿਰੰਜਨ ਅਲਖ ਹੈ ਕਿਉ ਲਖਿਆ ਜਾਈ, ਨਾਮ ਨਿਰੰਜਨ ਨਾਲ ਹੈ ਕਿਉ ਪਾਈਏ ਭਾਈ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ, ਗੁਰ ਪੂਰੇ ਤੇ ਪਾਈਏ ਹਿਰਦੇ ਦੇਹ ਦਿਖਾਈ। ਅੱਗੇ 679 ਅੰਗ ਤੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਗੁਰ ਕਾ ਸ਼ਬਦ ਵਸੇ ਜੀ ਨਾਲੇ, ਕਿ ਉਹ ਗੁਰੂ ਦਾ ਜੋ ਸ਼ਬਦ ਹੈ, ਜੋ ਸੱਚਾ ਨਾਮ ਹੈ, ਉਹ ਕਿੱਥੇ ਹੈ? ਉਹ ਤਾਂ ਸਾਡੇ ਨਾਲ ਹੀ ਸਾਡੇ ਹਿਰਦੇ ਦੇ ਅੰਦਰ ਵਸਦਾ ਹੈ। ਗੁਰ ਕਾ ਸ਼ਬਦ ਵਸੇ ਜੀ ਨਾਲੇ, ਕਿ ਉਹ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਤਾਂ ਸਾਡੇ ਘਟ ਦੇ ਅੰਦਰ ਹੈ। ਜਲ ਨਹੀਂ ਡੂਬੇ, ਉਸ ਨੂੰ ਜਲ ਡੁਬੋ ਨਹੀਂ ਸਕਦਾ, ਭਾਵ ਉਹ ਪਾਣੀ ਦੇ ਵਿੱਚ ਡੁੱਬਦਾ ਨਹੀਂ, ਗਲਦਾ ਨਹੀਂ। ਤਸਕਰ ਨਹੀਂ ਲੇਵੇ, ਚੋਰ ਉਸ ਨੂੰ ਚੁਰਾ ਨਹੀਂ ਸਕਦਾ। ਭਾ ਨਹੀਂ ਸਕੇ ਜਾਲੇ, ਤੇ ਅੱਗ ਉਸ ਨੂੰ ਸਾੜ ਨਹੀਂ ਸਕਦੀ। ਅੱਗੇ 124 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਰੀਰੋਂ ਭਾਲਣ ਕੋਈ ਬਾਹਰ ਜਾਏ, ਨਾਮ ਨਾ ਲਹੇ ਬਹੁ ਵਿਗਾਰ ਦੁੱਖ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ, ਸਾਡੇ ਘਟ ਦੇ ਅੰਦਰ ਹੈ। ਤੇ ਜੇ ਕੋਈ ਇਨਸਾਨ ਉਸ ਅੰਦਰਲੇ ਨਾਮ ਨੂੰ ਛੱਡ ਕੇ ਬਾਹਰੋਂ ਐਵੇਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਨਾਮ ਲੱਭ ਲੱਭ ਕੇ ਜਪਦਾ ਹੈ, ਕਿ ਜੇ ਕੋਈ ਇਨਸਾਨ ਬਾਹਰੋਂ ਧਾਰਮਿਕ ਗ੍ਰੰਥਾਂ ਆਦਿ ਦੇ ਵਿੱਚੋਂ ਕਈ ਤਰ੍ਹਾਂ ਦੇ ਨਾਮ ਲੱਭ ਲੱਭ ਕੇ ਜਪਦਾ ਹੈ, ਤਾਂ ਉਸ ਨੂੰ ਉਲਟਾ 84 ਲੱਖ ਜੂਨੀਆਂ ਦਾ ਦੁੱਖ ਲੱਗ ਜਾਂਦਾ ਹੈ। ਸਰੀਰੋਂ ਭਾਲਣ ਕੋਈ ਬਾਹਰ ਜਾਏ, ਆਪਣੇ ਸਰੀਰ ਦੇ ਅੰਦਰਲੇ ਨਾਮ ਨੂੰ ਛੱਡ ਕੇ ਜੇ ਕੋਈ ਬਾਹਰੋਂ ਧਾਰਮਿਕ ਗ੍ਰੰਥਾਂ ਆਦਿ ਦੇ ਵਿੱਚੋਂ ਨਾਮ ਲੱਭ ਕੇ ਜਪਦਾ ਹੈ, ਤਾਂ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਨੂੰ ਨਾਮ ਤਾਂ ਕੀ ਮਿਲਣਾ ਹੈ, ਨਾਮ ਨਾ ਲਹੇ, ਕਿ ਉਸ ਨੂੰ ਨਾਮ ਤਾਂ ਕੀ ਮਿਲਣਾ ਹੈ, ਬਹੁ ਵਿਗਾਰ ਦੁੱਖ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਲਟਾ ਉਹ ਇਸ ਸੰਸਾਰ ਦੇ ਵਿੱਚ ਵੀ ਦੁੱਖ ਪਾਉਂਦਾ ਹੈ ਤੇ ਅੱਗੇ ਵੀ 84 ਲੱਖ ਜੂਨੀਆਂ ਦਾ ਉਸ ਨੂੰ ਦੁੱਖ ਮਿਲਦਾ ਹੈ। ਹੁਣ ਅੱਗੇ ਸਾਡੇ ਗੁਰੂ ਸਾਹਿਬਾਨ ਜੀ ਕਹਿੰਦੇ ਹਨ, ਹੁਣ ਅੱਗੇ ਸਾਡੇ ਗੁਰੂ ਸਾਹਿਬਾਨ ਜੀ ਕਹਿੰਦੇ ਹਨ ਕਿ ਜੋ ਇਨਸਾਨ ਇਸ ਅੰਦਰਲੇ ਨਾਮ ਦਾ ਸਿਮਰਨ ਕਰਦਾ ਹੈ ਉਹ ਹੀ ਸਭ ਤੋਂ ਅਮੀਰ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਕਹਿੰਦੇ ਹਨ, RAM ਨਾਮ ਜੋ ਕਰੇ ਵਿਚਾਰ, RAM ਨਾਮ ਜੋ ਕਰੇ ਵਿਚਾਰ, ਸੋ ਧਨਵੰਤ ਗਣੀ ਸੰਸਾਰ। ਕਿ ਜੋ ਉਸ ਈਸ਼ਵਰ ਦੇ ਸੱਚੇ ਨਾਮ ਦਾ, ਕਿ ਜੋ ਉਸ ਸੱਚੇ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਦਾ ਹੈ, ਸੋ ਧਨਵੰਤ ਗਣੀ ਸੰਸਾਰ, ਉਹ ਹੀ ਸੰਸਾਰ ਦੇ ਵਿੱਚ ਸਭ ਤੋਂ ਧਨੀ ਹੈ, ਅਮੀਰ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਸਾਹਿਬ ਹੋਰ ਲਿਖਦੇ ਹਨ, ਪ੍ਰਭ ਕੋ ਸਿਮਰੇ ਸੇ ਧਨਵੰਤੇ, ਕਿ ਜੋ ਹਰ ਸਮੇਂ ਈਸ਼ਵਰ ਦਾ ਸਿਮਰਨ ਕਰਦੇ ਰਹਿੰਦੇ ਹਨ, ਉਹੀ ਇਨਸਾਨ ਧਨਵਾਨ ਹਨ, ਉਹੀ ਸਭ ਤੋਂ ਧਨੀ ਹਨ, ਸਭ ਤੋਂ ਅਮੀਰ ਹਨ। ਅੱਗੇ 1155 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਜਿਸ ਨਾਮ ਹਿਰਦੇ ਸੋਈ ਵੱਡ ਰਾਜਾ, ਜਿਸ ਨਾਮ ਹਿਰਦੇ ਸੋਈ ਵੱਡ ਰਾਜਾ, ਕਿ ਜਿਸ ਦੇ ਹਿਰਦੇ ਦੇ ਵਿੱਚ ਉਹ ਈਸ਼ਵਰ ਦਾ ਸੱਚਾ ਨਾਮ ਹੈ, ਉਹੀ ਸਭ ਵੱਡਿਆਂ ਤੋਂ ਵੱਡਾ, ਉਹ ਸਭ ਵੱਡਿਆਂ ਤੋਂ ਵੱਡਾ ਰਾਜਾ ਹੈ। ਜਿਸ ਨਾਮ ਹਿਰਦੇ ਤਿਸ ਪੂਰੇ ਕਾਜਾ, ਕਿ ਜਿਸ ਦੇ ਹਿਰਦੇ ਵਿੱਚ ਉਸ ਈਸ਼ਵਰ ਦਾ ਸੱਚਾ ਨਾਮ ਹੈ, ਉਸ ਦੇ ਸਾਰੇ ਕਾਰਜ ਆਪਣੇ ਆਪ ਹੀ ਪੂਰੇ ਹੁੰਦੇ ਰਹਿੰਦੇ ਹਨ। ਜਿਸ ਨਾਮ ਹਿਰਦੇ ਤਿੰਨ ਕੋਟ ਧਨ ਪਾਏ, ਜਿਸ ਦੇ ਹਿਰਦੇ ਵਿੱਚ ਈਸ਼ਵਰ ਦਾ ਸੱਚਾ ਨਾਮ ਵਸਦਾ ਹੈ, ਭਾਵ ਜੋ ਹਰ ਸਮੇਂ ਈਸ਼ਵਰ ਦੇ ਸੱਚੇ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਕਰੋੜਾਂ ਧਨ ਹੀ ਪਾ ਲੈਂਦਾ ਹੈ, ਉਹ ਕਰੋੜਾਂ ਧਨ ਹੀ ਪਾ ਲੈਂਦਾ ਹੈ। ਨਾਮ ਬਿਨਾਂ ਜਨਮ ਬਿਰਥਾ ਜਾਏ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਸੱਚੇ ਈਸ਼ਵਰ ਦੇ ਨਾਮ ਤੋਂ ਬਿਨਾਂ ਸਾਡਾ ਸਾਰਾ ਹੀ ਜੀਵਨ ਬੇਅਰਥ ਜਾ ਰਿਹਾ ਹੈ। ਅੱਗੇ 70 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, 70 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀੜ, ਜੇ ਕੋਈ ਹੋਵੇ ਦੁਬਲਾ ਨੰਗ ਭੁੱਖ ਕੀ ਪੀੜ, ਕਿ ਜੇ ਕੋਈ ਇਨਸਾਨ ਬਹੁਤ ਹੀ ਕਮਜ਼ੋਰ ਹੋਵੇ, ਜੇ ਕੋਈ ਇਨਸਾਨ ਬਹੁਤ ਹੀ ਕਮਜ਼ੋਰ ਹੋਵੇ, ਬਹੁਤ ਹੀ ਉਸਦੇ ਘਰ ਦੇ ਵਿੱਚ ਗਰੀਬੀ ਹੋਵੇ, ਨੰਗਾ ਭੁੱਖਾ ਹੋਵੇ, ਦਮੜਾ ਪੱਲੇ ਨਾ ਪਵੇ, ਨਾ ਕੋਈ ਦੇਵੇ ਧੀਰ, ਉਸਦੇ ਪੱਲੇ ਕੋਈ ਧਨ ਆਦਿ ਵੀ ਨਾ ਹੋਵੇ, ਉਸਦੇ ਪੱਲੇ ਕੋਈ ਪੈਸਾ ਆਦਿ ਵੀ ਨਾ ਹੋਵੇ, ਨਾ ਹੀ ਉਸਨੂੰ ਕੋਈ ਧੀਰਜ ਦੇਣ ਵਾਲਾ ਹੋਵੇ। ਸਵਾਰਥ ਸਵਾਓ ਨਾ ਕੋ ਕਰੇ, ਨਾ ਕੁਛ ਹੋਵੇ ਕਾਜ, ਉਸਦਾ ਕੋਈ ਸਵਾਰਥ ਕੰਮ ਕਾਜ ਵੀ ਕਰਨ ਵਾਲਾ ਕੋਈ ਨਾ ਹੋਵੇ, ਨਾ ਕੁਛ ਹੋਵੇ ਕਾਜ, ਉਸ ਤੋਂ ਕੋਈ ਕੰਮ ਵੀ ਨਾ ਹੁੰਦਾ ਹੋਵੇ। ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ। ਪਰ ਜੇਕਰ ਉਸਦੇ ਚਿੱਤ ਵਿੱਚ ਉਸ ਈਸ਼ਵਰ ਦਾ ਸੱਚਾ ਨਾਮ ਹਰ ਸਮੇਂ ਵਸਿਆ ਰਹਿੰਦਾ ਹੈ ਤੇ ਉਸ ਦਾ ਅੱਗੇ ਧਰਮਰਾਜ ਦੇ ਦਰਬਾਰ ਦੇ ਵਿੱਚ ਰਾਜ ਨਿਸ਼ਚਲ ਹੈ, ਅਟਲ ਹੈ। ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਸ਼ਚਲ ਹੋਵੇ ਰਾਜ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਸਾਹਿਬ ਹੋਰ ਲਿਖਦੇ ਹਨ, ਸੋ ਧਨਵੰਤ ਕੁਲਵੰਤ ਪਲਵੰਤ ਪਤਵੰਤ, ਸੋ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਾਂ ਕੇ ਹਿਰਦੇ ਭਗਵੰਤ।
ਕਿ ਉਹ ਹੀ ਸਭ ਤੋਂ ਉੱਚੀ ਕੁੱਲ ਵਾਲਾ ਹੈ, ਉਹੀ ਸਭ ਤੋਂ ਧਨੀ ਹੈ, ਉਹੀ ਸਭ ਤੋਂ ਇੱਜ਼ਤ ਵਾਲਾ ਹੈ। ਜੀਵਨ ਮੁਕਤ ਜਾਂ ਕੇ ਹਿਰਦੇ ਭਗਵੰਤ। ਅਤੇ ਜਿਉਂਦੇ ਜੀ ਮੁਕਤ ਕੌਣ ਹੈ? ਜਿਸ ਦੇ ਹਿਰਦੇ ਦੇ ਵਿੱਚ ਹਰ ਸਮੇਂ ਈਸ਼ਵਰ ਦਾ ਨਾਮ ਵਸਿਆ ਰਹਿੰਦਾ ਹੈ। ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਾਂ ਕੇ ਹਿਰਦੇ ਭਗਵੰਤ, ਕਿ ਜਿਸ ਦੇ ਹਿਰਦੇ ਵਿੱਚ ਹਰ ਵਕਤ ਈਸ਼ਵਰ ਦਾ ਸੱਚਾ ਨਾਮ ਵਸਿਆ ਰਹਿੰਦਾ ਹੈ, ਉਹ ਜਿਉਂਦੇ ਜੀ ਹੀ ਮੁਕਤ ਹੈ। ਅੱਗੇ ਗੁਰੂ ਸੰਤ ਕਬੀਰ ਜੀ ਆਪਣੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਹਨ, ਰਾਜਾ ਰਾਣਾ ਰਾਵ ਰੰਕ ਬੜਾ ਜੋ ਸਿਮਰੇ ਨਾਮ। ਰਾਜਾ ਰਾਣਾ ਰਾਵ ਰੰਕ ਬੜਾ ਜੋ ਸਿਮਰੇ ਨਾਮ। ਸੰਤ ਕਬੀਰ ਜੀ ਕਹਿੰਦੇ ਹਨ ਕਿ ਭਾਵੇਂ ਕੋਈ ਰਾਜਾ ਹੈ ਤੇ ਭਾਵੇਂ ਕੋਈ ਅੱਤ ਦਾ ਗਰੀਬ ਹੈ, ਭਾਵੇਂ ਕੋਈ ਰਾਜਾ ਹੈ ਤੇ ਭਾਵੇਂ ਕੋਈ ਅੱਤ ਦਾ ਗਰੀਬ ਹੈ, ਸਭ ਤੋਂ ਵੱਡਾ ਕੌਣ ਹੈ? ਬੜਾ ਜੋ ਸਿਮਰੇ ਨਾਮ। ਜੋ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਦਾ ਹੈ, ਉਹ ਹੀ ਸਭ ਤੋਂ ਵੱਡਾ ਹੈ। ਕਹੇ ਕਬੀਰ ਬੜਿਓ ਬੜਾ ਜੋ ਸਿਮਰੇ ਨਿਹਕਾਮ। ਕਹੇ ਕਬੀਰ ਬੜਿਓ ਬੜਾ ਜੋ ਸਿਮਰੇ ਨਿਹਕਾਮ। ਸੰਤ ਕਬੀਰ ਜੀ ਕਹਿੰਦੇ ਹਨ ਕਿ ਉਹ ਹੀ ਸਭ ਤੋਂ ਵੱਡਾ ਹੈ ਜੋ ਸਾਰੀਆਂ ਕਾਮਨਾਵਾਂ ਨੂੰ ਛੱਡ ਕੇ ਉਸ ਈਸ਼ਵਰ ਦੇ ਸੱਚੇ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ। ਅੱਗੇ 707 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਵਸਦਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ। ਵਸਦਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ। ਕਿ ਜੇ ਕੋਈ ਇਨਸਾਨ ਟੁੱਟੀ ਝੌਂਪੜੀ ਦੇ ਵਿੱਚ ਵੀ ਵਸਦਾ ਹੋਵੇ, ਉਸਦੇ ਪੱਲੇ ਕੁਛ ਨਾ ਹੋਵੇ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ। ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ। ਤੇ ਉਸ ਦੀ ਕੋਈ ਉੱਚੀ ਕੁੱਲ ਵੀ ਨਾ ਹੋਵੇ, ਉੱਚੀ ਜਾਤ ਵੀ ਨਾ ਹੋਵੇ, ਉਦਿਆਨ ਪਰਮਿੰਨਾ। ਤੇ ਜੰਗਲਾਂ ਆਦਿ ਦੀ ਤਰ੍ਹਾਂ ਹੀ ਜੰਗਲਾਂ ਆਦਿ ਦੇ ਵਿੱਚ ਹੀ ਰਹਿੰਦਾ ਹੋਵੇ। ਮਿੱਤਰ ਨਾ ਇਣ, ਮਿੱਤਰ ਨਾ ਇਣ ਧਨ ਰੂਪਹੀਣ ਕਿਛ ਸਾਕ ਨਾ ਛਿੰਨਾ। ਮਿੱਤਰ ਨਾ ਇਣ ਧਨ ਰੂਪਹੀਣ ਕਿਛ ਸਾਕ ਨਾ ਛਿੰਨਾ। ਉਸ ਦਾ ਕੋਈ ਚੰਗਾ ਮਿੱਤਰ ਵੀ ਨਾ ਹੋਵੇ, ਉਸ ਨੂੰ ਉਸ ਦੀ ਮਦਦ ਕਰਨ ਵਾਲਾ ਕੋਈ ਮਿੱਤਰ ਵੀ ਨਾ ਹੋਵੇ। ਧਨ ਰੂਪਹੀਣ, ਉਸਦੇ ਕੋਲ ਕੋਈ ਧਨ ਵੀ ਨਾ ਹੋਵੇ, ਉਸ ਦਾ ਰੂਪ ਵੀ ਕੋਈ ਚੰਗਾ ਨਾ ਹੋਵੇ, ਉਸਦੇ ਕੋਲ ਕੋਈ ਧਨ ਵੀ ਨਾ ਹੋਵੇ, ਉਸ ਦਾ ਕੋਈ ਰੂਪ ਵੀ ਨਾ ਚੰਗਾ ਹੋਵੇ। ਕਿਛ ਸਾਕ ਨਾ ਛਿੰਨਾ, ਉਸਦੇ ਕੋਈ ਸਾਕ ਸੰਬੰਧੀ ਵੀ ਭਾਵੇਂ ਨਾ ਹੋਣ। ਰਾਜਾ ਸਗਲੀ ਸ੍ਰਿਸ਼ਟ ਕਾ ਜਿਸ ਹਰ ਨਾਮ ਮਨ ਭਿੰਨਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਦੇ ਹਿਰਦੇ ਵਿੱਚ ਹਰ ਵਕਤ ਉਹ ਈਸ਼ਵਰ ਦਾ ਸੱਚਾ ਨਾਮ ਵਸਿਆ ਰਹਿੰਦਾ ਹੈ, ਉਹ ਸਾਰੀ ਸ੍ਰਿਸ਼ਟੀ ਦਾ ਹੀ ਰਾਜਾ ਹੈ। ਰਾਜਾ ਸਗਲੀ ਸ੍ਰਿਸ਼ਟ ਕਾ ਜਿਸ ਹਰ ਨਾਮ ਮਨ ਭਿੰਨਾ। ਜਿਸ ਦੇ ਮਨ ਦੇ ਵਿੱਚ ਹਰ ਵਕਤ ਈਸ਼ਵਰ ਦਾ ਸੱਚਾ ਨਾਮ ਵਸਿਆ ਰਹਿੰਦਾ ਹੈ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਅੱਗੇ 1079 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸੋ ਧਨਵੰਤਾ, ਸੋ ਧਨਵੰਤਾ ਜਿਨ ਪ੍ਰਭੂ ਤੇ ਧਿਆਇਆ, ਸੋ ਧਨਵੰਤਾ ਜਿਨ ਪ੍ਰਭੂ ਧਿਆਇਆ, ਕਿ ਉਹੀ ਸਭ ਤੋਂ ਧਨੀ ਹੈ, ਉਹੀ ਸਭ ਤੋਂ ਅਮੀਰ ਹੈ, ਜਿਨ ਪ੍ਰਭੂ ਧਿਆਇਆ, ਜਿਸ ਨੇ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕੀਤਾ ਹੈ। ਸੋ ਪਤਵੰਤਾ ਜਿਨ ਸਾਧ ਸੰਗ ਪਾਇਆ, ਉਹੀ ਸਭ ਤੋਂ ਇੱਜ਼ਤ ਵਾਲਾ ਹੈ ਜਿਸ ਨੇ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਈਸ਼ਵਰ ਦਾ ਸੱਚਾ ਨਾਮ ਪ੍ਰਾਪਤ ਕਰ ਲਿਆ ਹੈ। ਸੋ ਪਤਵੰਤਾ ਜਿਨ ਸਾਧ ਸੰਗ ਪਾਇਆ। ਇੱਥੇ ਸਾਡੇ ਗੁਰੂ ਸਾਹਿਬ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਡੇ ਗੁਰੂ ਸਾਹਿਬ ਜੀ ਬੋਲਦੇ ਹਨ ਕਿ ਸੋ ਪਤਵੰਤਾ ਜਿਨ ਸਾਧ ਸੰਗ ਪਾਇਆ, ਕਿ ਉਹੀ ਇੱਜ਼ਤ ਵਾਲਾ ਹੈ ਜਿਸ ਨੇ ਇੱਕ ਪੂਰੇ ਸਾਧੂ ਦਾ ਸੰਗ ਕੀਤਾ ਹੈ, ਕਿ ਉਹੀ ਸਭ ਤੋਂ ਇੱਜ਼ਤ ਵਾਲਾ ਹੈ ਜਿਸ ਨੇ ਇੱਕ ਪੂਰੇ ਸਾਧੂ ਦਾ ਸੰਗ ਕੀਤਾ ਹੈ। ਸੋ ਪਤਵੰਤਾ ਜਿਨ ਸਾਧ ਸੰਗ ਪਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਤਾਂ ਸਾਧੂ ਲੱਖਾਂ ਦੀ ਗਿਣਤੀ ਵਿੱਚ ਹੀ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਤਾਂ ਸਾਧੂ ਲੱਖਾਂ ਦੀ ਗਿਣਤੀ ਵਿੱਚ ਹੀ ਹਨ, ਪਰ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸੋ ਪਤਵੰਤਾ ਜਿਨ ਸਾਧ ਸੰਗ ਪਾਇਆ, ਕਿ ਉਹ ਹੀ ਸਭ ਤੋਂ ਇੱਜ਼ਤ ਵਾਲਾ ਹੈ ਜਿਸ ਨੇ ਇੱਕ ਪੂਰੇ ਸਾਧੂ ਦਾ ਸੰਗ ਪਾਇਆ ਹੈ। ਸੋ ਆਪ ਨੂੰ ਪਿੱਛੇ ਇੱਕ ਪੂਰੇ ਸਾਧੂ ਦੀ ਨਿਸ਼ਾਨੀ ਵੀ ਦੱਸੀ ਹੈ। ਪੂਰੇ ਸਾਧੂ ਦੀ ਨਿਸ਼ਾਨੀ ਸਾਡੇ ਗੁਰੂਆਂ ਨੇ 1200 ਅੰਗ ਤੇ ਪਿੱਛੇ ਵੀ ਦੱਸੀ ਹੈ, ਤੇ ਇੱਥੇ ਅਸੀਂ ਆਪ ਜੀ ਨੂੰ ਫਿਰ ਪੂਰੇ ਸਾਧੂ ਦੀ ਨਿਸ਼ਾਨੀ ਦੱਸਦੇ ਹਾਂ। 1290 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ, ਕਿ ਜੋ ਸਾਡੇ ਘਟ ਦੇ ਅੰਦਰ ਉਹ ਈਸ਼ਵਰ ਦਾ, ਉਸ ਸੱਚੇ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਕਿ ਜੋ ਸਾਡੇ ਘਟ ਦੇ ਅੰਦਰ ਉਸ ਸੱਚੇ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਤਿਗੁਰੂ, ਪੂਰਾ ਸਾਧੂ ਹੈ। ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ, ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂਆਂ ਨੇ ਈਸ਼ਵਰ ਦਾ ਸਾਡੇ ਘਟ ਦੇ ਅੰਦਰ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਾਧੂ ਦੀ ਹੀ ਮਹਿਮਾ ਗਾਈ ਹੈ। ਸੋ ਧਨਵੰਤਾ ਜਿਨ ਪ੍ਰਭੂ ਧਿਆਇਆ, ਸੋ ਪਤਵੰਤਾ ਜਿਨ ਸਾਧ ਸੰਗ ਪਾਇਆ। ਅੱਗੇ 188 ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਕੌਣ ਵੱਡਾ ਮਾਇਆ ਵਡਿਆਈ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਕੌਣ ਵੱਡਾ ਹੈ, ਪਰ ਇਸ ਸੰਸਾਰ ਦੇ ਉੱਤੇ ਤਾਂ ਮਾਇਆ ਹੀ ਵੱਡੀ ਬਣੀ ਹੋਈ ਹੈ। ਕੌਣ ਵੱਡਾ ਮਾਇਆ ਵਡਿਆਈ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਹਨ ਸੋ ਵੱਡਾ। ਆਪਣੇ ਪ੍ਰਸ਼ਨ ਦਾ ਉੱਤਰ ਦਿੰਦੇ ਹੋਏ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਸੋ ਵੱਡਾ ਜਿਨ ਰਾਮ ਲਿਵ ਲਾਈ, ਕਿ ਸਭ ਤੋਂ ਵੱਡਾ ਤਾਂ ਉਹ ਹੀ ਹੈ, ਸਭ ਤੋਂ ਵੱਡਾ, ਸਭ ਤੋਂ ਧਨੀ, ਸਭ ਤੋਂ ਅਮੀਰ ਉਹ ਹੀ ਹੈ ਜਿਸ ਨੇ ਈਸ਼ਵਰ ਦੇ ਸੱਚੇ ਨਾਮ ਦੇ ਵਿੱਚ ਲਿਵ ਲਾਈ ਹੈ ਅਤੇ ਉਸ ਸੱਚੇ ਨਾਮ ਦੇ, ਉਸ ਈਸ਼ਵਰ ਦੇ ਸੱਚੇ ਨਾਮ ਦੀ, ਉਸ ਅਤੇ ਉਸ ਈਸ਼ਵਰ ਦੇ ਸੱਚੇ ਨਾਮ ਦੇ ਵਿੱਚ ਲਿਵ ਲਾਉਣ ਦੀ ਜੁਗਤੀ ਇੱਕ ਪੂਰੇ ਸੰਤ ਸਾਧੂ ਸਤਿਗੁਰੂ ਦੀ, ਜਿਸ ਦੀ ਨਿਸ਼ਾਨੀ ਆਪ ਜੀ ਨੂੰ ਅਸੀਂ ਪਿੱਛੇ ਦੱਸੀ ਹੈ, ਉਸ ਦੀ ਸੰਗਤ ਕਰਕੇ ਹੀ ਲੱਗਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸੱਚੇ ਨਾਮ ਦੇ ਵਿੱਚ ਸਾਡੀ ਲਿਵ ਇੱਕ ਪੂਰੇ ਸੰਤ ਸਾਧੂ ਸਤਿਗੁਰੂ ਦੀ ਸੰਗਤ ਕਰਕੇ ਹੀ ਲੱਗਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਕਿਸੇ ਮਾਇਆਧਾਰੀ ਇਨਸਾਨ ਨੂੰ ਅਮੀਰ ਨਹੀਂ ਕਹਿੰਦੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬ ਜੀ ਕਿਸੇ ਮਾਇਆਧਾਰੀ ਇਨਸਾਨ ਨੂੰ ਅਮੀਰ ਨਹੀਂ ਕਹਿੰਦੇ। ਸਾਡੇ ਗੁਰੂ ਸਾਹਿਬ ਜੀ ਈਸ਼ਵਰ ਦਾ ਨਾਮ ਸਿਮਰਨ ਕਰਨ ਵਾਲੇ ਨੂੰ ਹੀ ਅਮੀਰ, ਨਾਮ ਸਿਮਰਨ ਕਰਨ ਵਾਲੇ ਨੂੰ ਹੀ ਸਭ ਤੋਂ ਅਮੀਰ ਕਹਿੰਦੇ ਹਨ। ਇਸ ਕਰਕੇ ਅਸੀਂ ਆਪਣੇ ਹਰ ਕੰਮ ਕਰਦੇ ਹੋਏ, ਚੱਲਦੇ ਫਿਰਦੇ, ਉੱਠਦੇ ਬਹਿੰਦੇ, ਖਾਂਦੇ ਪੀਂਦੇ ਹਰ ਸਮੇਂ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰਦੇ ਰਹਿਣਾ ਹੈ। ਈਸ਼ਵਰ ਦੇ ਨਾਮ ਸਿਮਰਨ ਦੇ ਨਾਲ ਹੀ, ਈਸ਼ਵਰ ਦੇ ਨਾਮ ਸਿਮਰਨ ਦੇ ਨਾਲ ਹੀ ਸਾਡੇ ਸਭ ਤਰ੍ਹਾਂ ਦੇ ਦੁੱਖ ਤੇ ਦਲਿੱਦਰ ਦੂਰ ਹੁੰਦੇ ਹਨ। ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਮੁੱਕ ਜਾਂਦੀ ਹੈ। ਸਾਡੇ ਜੀਵਨ ਦੇ ਵਿੱਚ ਸਦਾ ਵਾਸਤੇ ਸੁੱਖ, ਸ਼ਾਂਤੀ ਤੇ ਆਨੰਦ ਆ ਜਾਂਦਾ ਹੈ। ਸਾਡੇ ਹਰ ਕੰਮ ਸਫਲ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਸਾਡਾ ਜੀਵਨ ਸਦਾ ਵਾਸਤੇ ਸਫਲ ਹੋ ਜਾਂਦਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।